ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਪੰਜਾਬ ਦੇ ਹੜ੍ਹਾਂ ਦੇ ਹਾਲਾਤਾਂ ਬਾਰੇ ਸਾਰਿਆਂ ਨੂੰ ਪਤਾ ਪਰ ਪੰਜਾਬ ਤੇ ਔਖਾ ਸਮਾਂ ਇਹ ਪਹਿਲੀ ਵਾਰ ਨਹੀਂ ਆਇਆ ਪੰਜਾਬ ਤੇ ਔਖੇ ਸਮੇ ਆਉਂਦੇ ਰਹੇ ਨੇ ਤੇ ਪੰਜਾਬ ਹਰੇਕ ਵਾਰ ਉਹਨਾਂ ਦੇ ਵਿੱਚੋਂ ਦੁੱਗਣਾ ਹੋ ਕੇ ਉੱਠਿਆ ਪੰਜਾਬ ਇਕੱਲਾ ਸੂਬਾ ਨਹੀਂ ਪੰਜਾਬ ਇੱਕ ਸੋਚ ਇੱਕ ਸੋਚ ਪੰਜਾਬ ਦੀ ਹਵਾ ਦੇ ਵਿੱਚ ਇੱਕ ਚੜ੍ਹਦੀ ਗੱਲ ਪੰਜਾਬ ਦੀ ਹਵਾ ਦੇ ਵਿੱਚ ਪੰਜਾਬ ਦੀ ਮਿੱਟੀ ਦੇ ਵਿੱਚ ਕਿਰਪਾ ਉਹਨਾਂ ਗੁਰੂਆਂ ਦੀ ਉਹਨਾਂ ਪੀਰਾਂ ਦੀ ਤੇ ਮਹਾਰਾਜ ਦੀ ਕਿਰਪਾ ਸਦਾ ਵਰਤਣੀ ਆ ਔਖੇ ਸਮੇਂ ਦੇ ਵਿੱਚ ਵੀ ਇੱਕ ਚੀਜ਼ ਚੰਗੀ ਆ ਵੀ ਇਹ ਹਮੇਸ਼ਾ ਸਾਨੂੰ ਯੂਨਾਈਟ ਕਰਦਾ ਹਮੇਸ਼ਾ ਜਦੋਂ ਜਦੋਂ ਵੀ ਮਾੜਾ ਸਮਾਂ ਆਇਆ ਤਾਂ ਆਪਾਂ ਇਕੱਠੇ ਹੋਏ ਹੁਣ ਵੀ ਇਹ ਚੀਜ਼ ਦੇਖ ਕੇ ਇੱਕ ਮਾਣ ਮਹਿਸੂਸ ਹੁੰਦਾ ਵੀ ਯਾਰ ਕਿਵੇਂ ਸਾਰੇ ਭਰਾ ਸਾਰੇ ਪੰਜਾਬ ਦੇ ਪੁੱਤ ਕਿ ਮੇ ਇਕੱਠੇ ਹੋ ਗਏ ਹਨ ਹਰੇਕ ਜਿਹਦੇ ਕੋਲ ਜੋ ਸਰਦਾ ਜੋ ਪਰਦਾ ਉਹ ਕਰਨ ਦੀ ਕੋਸ਼ਿਸ਼ ਕਰ ਰਿਹਾ ਇਹ ਚੀਜ਼ ਮਾਨ ਵਾਲੀ ਹੈ ਬਹੁਤ ਜਿਹਦੇ ਕੋਲ ਜੋ ਜੋ ਸਰ ਰਿਹਾ ਤੇ ਜਿੱਥੇ ਜਿੱਥੇ ਬੈਠੇ ਸੀ ਜਿਨ੍ਹਾਂ ਜਿੱਥੇ ਜਿੱਥੇ ਬੈਠੇ ਨੇ ਬਾਹਰ ਕਿਤੇ ਨਾਮ ਕਮਾਇਆ ਤਾਂ ਉਹ ਅੱਜ ਉਹ ਹਰੇਕ ਦਾ ਮੂੰਹ ਪੰਜਾਬ ਵੱਲ ਨੂੰ ਤੇ ਪੰਜਾਬ ਨੇ ਕਦੇ ਵੀ ਪੰਜਾਬੀਆਂ ਨੇ ਕਦੇ ਵੀ ਕਦੇ ਵੀ ਕੋਈ ਔਖੀ ਘੜੀ ਆਈ ਆ ਕਿਸੇ ਤੇ ਕੋਈ ਔਖਾ ਸਮਾਂ ਆਇਆ ਤਾਂ ਸਭ ਤੋਂ ਮੂਰੇ ਹੋ ਕੇ ਜਾਂਦੇ ਰਹੇ ਆ ਚਾਹੇ ਲੰਗਰ ਲਾਉਣੇ ਸੀ ਚਾਹੇ ਕੋਈ ਸੇਵਾ ਸੀ ਚਾਹੇ ਕਿਸੇ ਵੀ ਕੋਈ ਵੀ ਨੈਚੁਰਲ ਡਿਜਾਸਟਰ ਸੀ ਆ ਕਦੇ ਵੀ ਕੋਈ ਤਕਲੀਫ ਆਈ ਆ ਤਾਂ ਪੰਜਾਬੀਆਂ ਨੇ ਸਾਰੀ ਦੁਨੀਆ 'ਚ ਜਿੱਥੇ-ਜਿੱਥੇ ਗਏ ਆ ਤਾਂ ਕਦੇ ਮੂੰਹ ਨਹੀਂ ਮੁੜਿਆ ਉਹ ਗੱਲ ਵਾਕਾ ਕੇ ਅੱਜ ਪੰਜਾਬ ਵੱਲੋਂ ਮੂੰਹ ਬਹੁਤ ਥੋੜੇ ਕਰ ਰਹੇ ਆ ਬਹੁਤ ਥੋੜਿਆਂ ਨੂੰ ਦੇਖ ਰਿਹਾ ਕਈ ਦੇਖ ਕੇ ਅਣਦੇਖਾ ਕਰ ਰਹੇ ਆ ਪਰ ਪੰਜਾਬ ਦਾ ਆਪਣਾ ਇੱਕ ਸੁਭਾਅ ਹੈ ਤੇ ਉਹ ਸੁਭਾਅ ਸੀ ਛੱਡ ਦੇ ਜਿਹੜੀ ਸੇਵਾ ਭਾਵਨਾ ਗੁਰੂ ਮਹਾਰਾਜ ਨੇ ਇੱਥੇ ਖੂਨ ਚ ਪਾਤੀ ਆ ਤਾਂ ਉਹ ਜਾਣੀ ਤਾਂ ਨਹੀਂ ਪਰ ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਵੀ ਜਿਹੜਾ ਜਿਹੜਾ ਪੰਜਾਬੀ ਜਿੱਥੇ-ਜਿੱਥੇ ਵੀ ਬੈਠਾ ਕਿਸੇ ਵੀ ਦੇਸ਼ 'ਚ ਕਿਸੇ ਵੀ ਥਾਂ ਤੇ ਤੁਸੀਂ ਚਾਹੇ ਮੈਂ ਪਹਿਲੇ ਦਿਨ ਤੋਂ ਹੀ ਵਾਰ-ਵਾਰ ਸਟੋਰੀ ਦੇ ਵਿੱਚ ਆਪਣੇ ਸੋਸ਼ਲ ਹੈਂਡਲਸ ਤੇ 바ਰ ਕੋਡ ਪਾ ਰਿਆਂ ਜਿਹੜੀਆਂ ਚੈਰੀਟੇਬਲ ਸੰਸਥਾਵਾਂ ਉੱਥੇ ਕੰਮ ਕਰ ਰਹੀਆਂ ਉਨੇ ਦਾ ਬਾਰ ਕੋਡ ਪਾ ਰਹੇ ਹਾਂ ਉਹਨਾਂ ਬਾਰੇ ਇਨਫੋਰਮੇਸ਼ਨ ਦੇ ਰਹੇ ਹਾਂ ਵੀ ਤੁਹਾਡੇ ਵੱਲੋਂ ਦਿੱਤੇ ਹੋਏ 5 ਰੁਪਏ 10 ਰੁਪਏ 5 ਡਾਲਰ 10 ਡਾਲਰ 20 ਡਾਲਰ ਜਿੰਨੇ ਤੁਹਾਡੀ ਸਮਰੱਥਾ ਜਿੰਨਾ ਤੁਸੀਂ ਸਮਝਦੇ ਹੋ ਉਹ ਜ਼ਰੂਰ ਕਰੋ ਕਿਉਂਕਿ ਅੱਜ ਇਹ ਮਸਲਾ ਇਕੱਲਾ ਹੜਾਂ ਦਾ ਨਹੀਂ ਹੈਗਾ ਇਹ ਮਸਲਾ ਪੰਜਾਬ ਦੀ ਪੱਗ ਦਾ ਜੇ ਪੰਜਾਬ ਬਾਕੀ ਆਪਾਂ ਧਾਵਾਂ ਤੇ ਜਾ ਕੇ ਆ ਬਾਕੀ ਸੂਬਿਆਂ 'ਚ ਜਾ ਕੇ ਆਪਾਂ ਸਾਰਾ ਕੁਝ ਉਹਨਾਂ ਨੂੰ ਸਾਂਭ ਸਕਦੇ ਆ ਇਕੱਠੇ ਹੋ ਸਕਦੇ ਆ ਉਦੋਂ ਕਰ ਸਕਦੇ ਆ ਤਾਂ ਅੱਜ ਬਹੁਤ ਲੋਡ ਆ ਪੰਜਾਬ ਨੇ ਅੱਜ ਆਪਾਂ ਆਪਣੇ ਪਿਓ ਦੀ ਪੱਗ ਸਵਾਰਨੀ ਆ ਤੇ ਉਹ ਕੱਲੀ ਸਵਾਰਨੀ ਨਹੀਂ ਉਹ ਸ਼ਿੰਗਾਰ ਨਾਲ ਆਪਾਂ ਚੰਗੀ ਤਰ੍ਹਾਂ ਪਤਾ ਲੱਗੇ ਵੀ ਪੰਜਾਬ ਇੱਕ ਐਗਜ਼ਾਮਪਲ ਸੈੱਟ ਹੁੰਦੀ ਆ ਵੀਰ ਪੰਜਾਬ ਚ ਹੜ ਆਈ ਸੀ ਤੇ ਇੰਨੇ ਸਮੇਂ ਤੋਂ ਬਾਅਦ ਇਹ ਪਤਾ ਵੀ ਨਹੀਂ ਲੱਗਣ ਦਿੱਤਾ ਵੀ ਇੱਥੇ ਕਦੇ ਹੜ ਆਈ ਸੀ ਉਹ ਚੀਜ਼ ਆ ਸੋ ਸਾਰਿਆਂ ਨੂੰ ਅਪੀਲ ਆ ਬੇਨਤੀ ਜ਼ਰੂਰ ਅੱਗੇ ਆਈਏ ਤੇ ਇੱਕ ਬੇਨਤੀ ਨਿੱਕੀ ਜੀ ਇਹ ਹੈ ਸਾਰੇ ਸਾਰੇ ਭਰਾ ਲੱਗੇ ਹੋਏ ਆ ਸਾਰੇ ਭਰਾ ਇਕੱਠੇ ਹੋਏ ਆ ਕੋਈ ਵੀ ਮਤਲਬ ਐਸਾ ਮੈਨੂੰ ਲੱਗਦਾ ਨਹੀਂ ਆਲੇ-ਦਾਲੇ ਕੋਈ ਐਸਾ ਮੰਨ ਲਓ ਕਿਸੇ ਵੀ ਖਿੱਤੇ ਵਾਲਾ ਬੰਦਾ ਕਿਸੇ ਵੀ ਫੀਲਡ ਦੇ ਵਿੱਚ ਜਿਹਨੇ ਨਾਮ ਕਮਾਇਆ ਜਾਂ ਨਾਮੀ ਬੰਦਾ ਜਿਹਦਾ ਜਿਹੜਾ ਅੱਜ ਪੰਜਾਬ ਲਈ ਕੁਝ ਨਹੀਂ ਕਰ ਰਿਹਾ ਇਹ ਨਹੀਂ ਹੈਗਾ ਹਰੇਕ ਬੰਦਾ ਆਪਣੀ ਆਪਣੀ ਜਗ੍ਹਾ ਤੇ ਲੱਗਿਆ ਹੋਇਆ ਪਰ ਇੱਕ ਨਿੱਕੀ ਜੀ ਬੇਨਤੀ ਇਹ ਹੈ ਵੀ ਜੋ ਆਪਾਂ ਕਈ ਵਾਰ ਆਪਾਂ ਜੇ ਬੱਤੀ ਹੋ ਕੇ ਜੋ ਗੱਲਾਂ ਆਪਾਂ ਅੱਜ ਕਹਿਨੇ ਆ ਜਾਂ ਕਮਿਟ ਕਰਦੇ ਆ ਕੱਲ ਨੂੰ ਕਈ ਵਾਰ ਸਮਾਂ ਲੰਘੇ ਤੋਂ ਬਾਅਦ ਆਪਾਂ ਨੂੰ ਕਈ ਚੀਜ਼ਾਂ ਵਿਸਰ ਜਾਂਦੀਆਂ ਸੋ ਕਿਰਪਾ ਕਰਕੇ ਸਾਰਿਆਂ ਨੇ ਆਪਣੇ ਆਪਣੇ ਵੱਲੋਂ ਜੋ-ਜੋ ਸਮਝਿਆ ਜੋ-ਜੋ ਸੋਚਿਆ ਉਹਨੂੰ ਆਪਾਂ ਪੂਰੇ ਪਾਉਣਾ ਅਖੀਰ ਤੱਕ ਕਿਉਂਕਿ ਇਹ ਚੀਜ਼ ਲੰਬੀ ਚੱਲਣੀ ਆ ਪਾਣੀ ਤਾਂ ਚਲੇ ਜਾਣਾ ਪਾਣੀ ਤੋਂ ਬਾਅਦ ਕਿਉਂਕਿ ਲਾਸਟ ਟਾਈਮ ਵੀ ਜਦੋਂ ਹੜਾ ਏ ਸੀ ਅਸੀਂ ਉੱਥੇ ਵਿਚਰੇ ਸੀ ਕਾਰਸਾਈਡ ਦੀ ਸੰਸਥਾ ਨਾਲ ਬਹੁਤ ਲੰਮਾ ਚੱਲਿਆ ਸੀ ਉੱਥੇ ਖੜਾ ਤੋਂ ਬਾਅਦ ਘਰਾਂ ਨੂੰ ਸਵਾਰਨਾ ਕਰਨਾ ਬਹੁਤ ਲੰਮਾ ਸੰਘਰਸ਼ ਸੀਗਾ ਉੱਥੇ ਵੌਲੰਟੀਅਰ ਬਹੁਤ ਲੰਬਾ ਸਮਾਂ ਕੰਮ ਕਰਦੇ ਰਹੇ ਸੋ ਇੱਥੇ ਵੀ ਇਦਾਂ ਹੀ ਆ ਉਹੀ ਸਥਿਤੀ ਆ ਸਾਰੇ ਜਣੇ ਇਕੱਠੇ ਰਹੀਏ ਤੇ ਲੰਬੇ ਸਮੇਂ ਲਈ ਇਕੱਠੇ ਰਹੀਏ ਨੇ ਵੀ ਵੌਲੰਟੀਅਰ ਸੰਸਥਾਵਾਂ ਕੋਈ ਵੀ ਇੰਡੀਵਿਜੂਅਲ ਜਿਹੜਾ ਉੱਥੇ ਸੇਵਾ ਕਰ ਰਿਹਾ ਤੁਹਾਨੂੰ ਸਾਰਿਆਂ ਨੂੰ ਸਲੂਟ ਤੁਸੀਂ ਕਰਮਾ ਵਾਲਿਓ ਭਾਈ ਤੁਹਾਨੂੰ ਅੱਧੀ ਸੇਵਾ ਕਰਨੀ ਮਿਲ ਗਈ। ਬਾਕੀ ਸਾਰਿਆਂ ਨੂੰ ਅਪੀਲ ਆ ਕੋਈ ਵੀ ਜਿੱਥੇ ਬੈਠਾ ਜੋ ਕਰ ਸਕਦਾ। ਮਕਸਦ ਆਪਣਾ ਇੱਕ ਏ ਆ ਅੱਜ ਆਪਣੇ ਘਰੇ ਪੰਜਾਬ ਨੂੰ ਆਪਣੇ ਪਿਓ ਨੂੰ ਆਪਣੀ ਲੋੜ ਆ। ਜੀਤੇ ਤੋਂ ਜੋ ਸਰਦਾ ਉਹ ਕਰੋ। ਤੁਸੀਂ ਜਿੱਥੇ ਬੈਠੇ ਹੋ ਉੱਥੇ ਬੈਠੇ ਜੋ ਤਲਫਲ ਪਾ ਸਕਦੇ ਹੋ ਉਹ ਪਾਓ। ਜਾਂ ਜਾ ਕੇ ਕਰ ਸਕਦੇ ਹੋ ਜਾ ਕੇ ਕਰੋ। ਸਾਰਿਆਂ ਨੂੰ ਪਿਆਰ ਪੁਲਿਸ ਉਕਦੀ ਮਾਫੀ। ਹਰਮਦਾਨ ਫਤਿਹ ਸਦਾ ਚੜਦੀ ਕਲਾ ਪੰਜਾਬ ਸਦਾ ਚੜਦੀ ਕਲਾ ਚ ਰਹਾ ਸਦਾ ਚੜਦੀ ਕਲਾ ਚ ਰਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ